ਇਹਦਾ ਮੂੰਹ ਕਾਲਾ ਕਰਕੇ, ਇਹਦੇ ਗਲੇ ਦੇ ਵਿੱਚ ਜੁੱਤੀਆਂ ਦਾ ਹਾਰ ਪਾ ਕੇ, ਇਹਨੂੰ ਗਧੇ ਦੇ ਉੱਤੇ ਬਿਠਾਓ ਨੰਗਾ ਕਰਕੇ, ਤੇ ਇਹਨੂੰ ਪੂਰੇ ਪਿੰਡ ਦੇ ਵਿੱਚ ਇਹਦੇ 'ਚ ਗੇੜੀ ਲਵਾਓ, ਪੂਰੇ ਸ਼ਹਿਰ 'ਚ ਇਹਨੂੰ ਗੇੜੀ ਲਵਾਓ ਤੇ ਇਹਨੂੰ ਕੁੱਟਦੇ ਹੀ ਲੈ ਕੇ ਜਾਓ। ਉਹ ਇਹ ਜਿਹੜਾ ਬੰਦਾ ਸੀਗਾ ਗੁਰੂ ਗ੍ਰੰਥ ਸਾਹਿਬ ਬਾਰੇ ਗਲਤ ਬੋਲਦਾ ਸੀਗਾ, ਸਾਹਿਬਜ਼ਾਦਿਆਂ ਬਾਰੇ ਗਲਤ ਬੋਲਦਾ ਸੀ, ਹਰ ਫੇਸਬੁੱਕ ਪੋਸਟ ਤੇ ਕਮੈਂਟ ਕਰਦਾ ਸੀ ਗਲਤ, ਹਰ ਇੰਸਟਾਗ੍ਰਾਮ ਪੋਸਟ ਤੇ ਗਲਤ ਕਮੈਂਟ ਕਰਦਾ ਸੀ ਗੁਰੂ ਸਾਹਿਬ ਬਾਰੇ। ਇਹਨੂੰ ਸੀਗਾ ਵੀ ਇਹਦਾ ਐਡਰੈਸ ਕਿਸੇ ਨੂੰ ਪਤਾ ਨਹੀਂ ਲੱਗਣਾ, ਕਿੱਥੇ ਰਹਿੰਦਾ, ਕੀ ਕਰਦਾ, ਕਿਸੇ ਨੂੰ ਪਤਾ ਨਹੀਂ ਲੱਗਣਾ। ਪਰ Nihang ਸਿੰਘਾਂ ਨੇ ਇਹਦਾ ਐਡਰੈਸ ਕਢਾਇਆ, ਹੁਣ ਇਹਦੀ ਦੁਕਾਨ ਦੇ ਉੱਤੇ ਹੀ ਪਹੁੰਚੇ, ਤਾਂ ਕਰਕੇ ਇਹਦੇ ਚਪਲ ਪਰੇਡ ਹੁੰਦੀ ਪਈ ਆ। ਇਹ ਪਿਛਲੇ ਇੱਕ ਮਹੀਨੇ ਤੋਂ ਹਰ ਗੁਰੂ ਸਾਹਿਬ ਦੀ ਪੋਸਟ ਜਿਹੜਾ ਵੀ ਕੋਈ ਬੰਦਾ ਪਾਉਂਦਾ ਸੀਗਾ, ਉੱਥੇ ਗਲਤ ਕਮੈਂਟ ਕਰਦਾ ਸੀਗਾ, ਗਲਤ ਚੀਜ਼ਾਂ ਲਿਖਦਾ ਸੀ ਗੁਰੂ ਗ੍ਰੰਥ ਸਾਹਿਬ ਬਾਰੇ, ਛੋਟੇ ਸਾਹਿਬਜ਼ਾਦਿਆਂ ਬਾਰੇ। ਤੇ ਹੁਣ ਜਦੋਂ ਇਹਦੇ ਚਪਲ ਪਰੇਡ ਹੁੰਦੀ ਪਈ ਆ, ਤਾਂ ਹੁਣ ਇਹ ਬੰਦਾ ਕਹਿੰਦਾ ਪਿਆ ਮੈਨੂੰ ਮਾਫ ਕਰ ਦਿਓ, ਮੈਨੂੰ ਪਤਾ ਨਹੀਂ ਲੱਗਾ ਮੇਰੇ ਤੋਂ ਕਿਹੜੇ ਵੇਲੇ ਲਿਖਿਆ ਗਿਆ। ਤੂੰ ਇੱਕ ਪੋਸਟ ਤੇ ਨਹੀਂ ਲਿਖਿਆ, ਤੂੰ ਬਥੇਰੀਆਂ ਤੇ ਲਿਖਿਆ। ਤੇ ਹੁਣ ਇਹ ਪੂਰੀ ਬਚਣ ਦੀ ਕੋਸ਼ਿਸ਼ ਕਰਦਾ ਪਿਆ, ਕਿਸੇ ਤਰ੍ਹਾਂ ਮਾਫੀ ਮੰਗ ਕੇ ਛੁੱਟ ਜਾਵਾਂ। ਏਦਾਂ ਹੀ ਇੱਕ ਇੱਕ ਕਰਕੇ ਸਾਰਿਆਂ ਦਾ ਨੰਬਰ ਲਾਓ। ਜਿਹੜੇ ਇੰਸਟਾਗ੍ਰਾਮ, ਫੇਸਬੁੱਕ ਇਹਨਾਂ ਚੀਜ਼ਾਂ ਤੇ ਬੈਠੇ ਹੋਏ ਆ, ਇਹਨਾਂ ਨੂੰ ਲੱਗਦਾ ਸਾਡਾ ਘਰ-ਬਾਰ ਕਿਸੇ ਨੂੰ ਪਤਾ ਨਹੀਂ ਲੱਗਣਾ, ਅਸੀਂ ਜਿਹਨੂੰ ਜੋ ਮਰਜ਼ੀ ਗਲਤ ਬੋਲੀਏ, ਪਰ ਅਸੀਂ ਉਹ ਨਹੀਂ ਹੈਗੇ, ਅਸੀਂ ਨਹੀਂ ਜਰਾਂਗੇ ਕੋਈ ਸਾਡੇ ਗੁਰੂ ਸਾਹਿਬ ਬਾਰੇ ਗਲਤ ਚੀਜ਼ ਬੋਲੇ।